ਠੀਕ ਆ ਦੋਸਤੋ, ਮੈਂ ਤੁਹਾਡਾ ਆਪਣਾ ਰਾਮ ਲੁਕ ਹੀਰਾ। ਅੱਜ ਆਪਾਂ ਇਸ ਵਿਸ਼ੇ 'ਤੇ ਗੱਲ ਕਰ ਰਹੇ ਹਾਂ ਕਿ ਇਸੇ ਮਹੀਨੇ ਦੀ ਬਾਰਾਂ ਤਰੀਕ ਨੂੰ ਜੋ ਕਿ ਬਹੁਤ ਵੱਡਾ ਹਾਦਸਾ ਹੋਇਆ ਇੱਕ, ਜਿਹਦੇ ਵਿੱਚ ਕਿ ਤਿੰਨ ਸੌ ਤੋਂ ਪਲੱਸ ਲੋਕ ਝੁਲਸੇ ਗਏ, ਬੜੇ ਬੁਰੇ ਤਰੀਕੇ ਨਾਲ ਮਾਰੇ ਗਏ। ਉਹ ਤੋਂ ਬਾਅਦ ਇੱਕ ਹੋਰ ਪੰਜ ਛੇ ਜਣਿਆਂ ਨੂੰ ਲੈ ਕੇ ਹੈਲੀਕਾਪਟਰ ਕ੍ਰੈਸ਼ ਹੋ ਗਿਆ। ਕਈ ਤਰ੍ਹਾਂ ਦੇ ਐਕਸੀ ਰੇਲ ਐਕਸੀਡੈਂਟ ਵੀ ਹੋ ਜਾਂਦੇ ਨੇ। ਗੱਲ ਇਹ ਹੈ ਕਿ ਇਹ ਜਿੰਨੇ ਵੀ ਸਾਡੇ ਕੋਲ ਸਾਧਨ ਬਣੇ ਨੇ, ਐਰੋਪਲੇਨ, ਹੈਲੀਕਾਪਟਰ ਵਗੈਰਾ ਹੋ ਗਿਆ ਜਾਂ ਟ੍ਰੇਨ, ਬੱਸਾਂ ਹੋ ਗਈਆਂ, ਜਿੰਨੇ ਵੀ ਨੇ, ਇਹਨਾਂ ਨੂੰ ਅਸੀਂ ਹੀ ਬਣਾਇਆ ਹੈ। ਅਸੀਂ ਹੀ ਇਹਨਾਂ ਦੀ ਜਿਹੜੀ ਤਕਨੀਕ, ਜਿਹੜੀ ਖਰਾਬੀ ਆ, ਉਹਨੂੰ ਠੀਕ ਕਰ ਸਕਦੇ। ਅੱਜ ਅਸੀਂ ਸਾਡੀ ਜਿਹੜੀ ਸਾਇੰਸ ਆ ਬਹੁਤ ਅੱਗੇ ਵੱਧ ਚੁੱਕੀ ਹੈ। ਅਸੀਂ ਹਰ ਤਰੀਕੇ ਨਾਲ, ਹਰ ਸਾਧਨ ਨਾਲ ਇਸ ਨੂੰ ਚੈੱਕ ਕਰ ਸਕਦੇ ਹਾਂ। ਚੈੱਕ ਕਰਕੇ ਅਸੀਂ ਉਸ ਦੀ ਪਰਮਿਸ਼ਨ ਦੇ ਸਕਦੇ ਹਾਂ। ਪਰ ਕਿਤੇ ਨਾ ਕਿਤੇ ਅਸੀਂ ਜਲਦਬਾਜ਼ੀ ਵਿੱਚ ਜਾਂ ਦਿਮਾਗ ਦੇ ਵਿੱਚ ਹੋਰ ਬਹੁਤ ਸਾਰੀਆਂ ਗੱਲਾਂ ਸਾਡੇ ਚੱਲਦੀਆਂ ਨੇ ਜਾਂ ਦਿਮਾਗ ਸਹੀ ਤਰੀਕੇ ਨਾਲ ਕੰਮ ਨਹੀਂ ਕਰ ਰਿਹਾ, ਜਿਸ ਕਰਕੇ ਜਿਸ ਕਰਕੇ ਅਸੀਂ ਉਸ ਚੀਜ਼ ਨੂੰ ਉਸ ਦਿਮਾਗ ਨਾਲ ਨਹੀਂ ਚੈੱਕ ਕਰਦੇ ਜਾਂ ਕਿਤੇ ਨਾ ਕਿਤੇ ਕੋਈ ਨਾ ਕੋਈ ਕਮੀ ਰਹਿ ਗਈ, ਜਿਸ ਕਰਕੇ ਉਹ ਦੁਰਘਟਨਾ ਦਾ ਸ਼ਿਕਾਰ ਹੋ ਗਏ, ਜਿਹਦੇ ਵਿੱਚ ਵੀ ਸਾਡੇ ਇਨਸਾਨਾਂ ਦੀਆਂ, ਸਾਡੇ ਭੈਣ ਭਰਾ, ਰਿਸ਼ਤੇਦਾਰ, ਦੋਸਤ ਮਿੱਤਰਾਂ ਦੀਆਂ ਜਾਨਾਂ ਅਚਾਨਕ ਚਲੇ ਜਾਂਦੀਆਂ। ਸੋ ਸਾਡੇ ਜਿੰਨੇ ਵੀ ਟੋਪ ਲੈਵਲ ਦੇ ਇੰਜੀਨੀਅਰ ਨੇ ਜਾਂ ਜਿੰਨੇ ਵੀ ਸਾਡੇ ਸਾਇੰਸਦਾਨ ਨੇ, ਉਹਨਾਂ ਸਾਰਿਆਂ ਅੱਗੇ ਇਹੀ ਰਿਕੁਐਸਟ ਆ ਕਿ ਕਿਸੇ ਵੀ ਚੀਜ਼ ਨੂੰ, ਕਿਸੇ ਵੀ ਮੈਕਾਨਿਜ਼ਮ ਨੂੰ ਤੁਸੀਂ ਜਦੋਂ ਵੀ ਚੈੱਕ ਕਰਦੇ ਹੋ, ਬਹੁਤ ਹੀ ਸੁਚੱਜੇ ਢੰਗ ਨਾਲ ਤਸੱਲੀ ਬਖਸ਼ ਚੈੱਕ ਕਰੋ, ਤਾਂ ਕਿ ਇਹ ਅਣਹੋਣੀ ਘਟਨਾ ਕਿਸੇ ਵੀ ਦੇ ਨਾਲ ਨਾ ਘਟੇ, ਕਿਉਂਕਿ ਉਸੇ ਜਹਾਜ਼, ਉਸੇ ਹੈਲੀਕਾਪਟਰ ਜਾਂ ਟ੍ਰੇਨ, ਬੱਸ ਦੇ ਵਿੱਚ ਤੁਹਾਡੇ ਆਪਣੇ ਭੈਣ ਭਾਈ, ਤੁਹਾਡੇ ਆਪਣੇ ਰਿਸ਼ਤੇਦਾਰ, ਦੋਸਤ ਮਿੱਤਰ ਵੀ ਬੈਠਦੇ ਆ ਅਤੇ ਕਿਸੇ ਦਿਨ ਤੁਸੀਂ ਵੀ ਉਸੇ ਜਹਾਜ਼ ਦੇ ਵਿੱਚ ਬੈਠਣਾ, ਹੋ ਸਕਦਾ ਇਹ ਘਟਨਾ ਤੁਹਾਡੇ ਨਾਲ ਵੀ ਵਾਪਰ ਜਾਵੇ। ਸੋ ਵੀਡੀਓ ਚੰਗੀ ਲੱਗੇ ਤਾਂ ਅੱਗੇ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ, ਧੰਨਵਾਦ।